ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਦੇ ਵਿੱਚ। ਗੱਲ ਕਰਨ ਜਾ ਰਹੇ ਹਾਂ ਜੀ ਆਉਂਦੇ 72 ਤੋਂ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਯਾਨੀ ਕਿ 9, 10, 11 ਤੇ 12 ਤਰੀਕ ਨੂੰ ਪੰਜਾਬ ਦੇ ਹਾਲਾਤ ਦੀ ਪੂਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ, ਕੋਈ ਵੱਡਾ ਕਾਰਵਾਈ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਦੀ ਦਿਖਾਈ ਨਹੀਂ ਦੇ ਰਹੀ। ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਪਿਛਲੇ 2 ਦਿਨਾਂ ਤੋਂ ਲਗਾਤਾਰ ਧੁੱਪ ਪੈ ਰਹੀ ਹੈ ਜੀ, ਕੜਕ ਮੀਂਹ, ਅਤੇ ਅੱਜ ਵੀ ਪੂਰੇ ਤਰੀਕੇ ਨਾਲ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਉਮੀਦ ਹੈ ਜੀ। ਤੇ ਅਗਰ ਓਵਰਆਲ ਗੱਲ ਕਰੀਏ, ਅੱਜ ਮੌਸਮ ਦੀ ਕੋਈ ਵੱਡੀ ਕਾਰਵਾਈ ਨਹੀਂ ਹੈ। ਹੁਣ ਦੇਖ ਲੈਂਦੇ ਹਾਂ ਅੱਗੇ ਦੇ ਅਲਰਟ ਕੀ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅਲਰਟ ਜਿਹੜੇ 8 ਜੁਲਾਈ ਨੂੰ ਜਾਰੀ ਹੋਏ ਨੇ ਜੀ, ਉਹਦੇ ਮੁਤਾਬਕ ਪੰਜਾਬ ਅਤੇ ਹਰਿਆਣਾ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਹੋਣ ਦੇ ਚਾਂਸ ਬਣੇ ਹੋਏ ਨੇ ਜੀ। ਅਗਰ ਗੱਲ ਕਰੀਏ ਆਉਂਦੇ ਦਿਨਾਂ ਦੇ ਅਲਰਟ ਦੀ, 8 ਤਰੀਕ ਲੰਘ ਚੁੱਕੀ ਹੈ ਜੀ, ਕੋਈ ਵੱਡਾ ਅਲਰਟ ਨਹੀਂ ਸੀ। 9 ਅਤੇ 10 ਤਰੀਕ ਨੂੰ ਹਲਕੇ ਫੁਲਕੇ ਕਿਣਮਣ ਕਣੀ ਦੇ ਚਾਂਸ ਨੇ, ਪਰ ਮੌਸਮ ਓਵਰਆਲ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ 9 ਅਤੇ 10 ਤਰੀਕ ਨੂੰ ਨਹੀਂ ਦਿਖਾਈ ਦੇ ਰਹੀਆਂ ਜੀ। 11 ਅਤੇ 12 ਤਰੀਕ ਤੋਂ ਲੈ ਕੇ 13 ਤਰੀਕ ਤੱਕ ਜਿਹੜੇ ਚਾਂਸ ਨੇ, ਉਹ ਭਾਰੀ ਮੀਂਹਾਂ ਦੇ ਚਾਂਸ ਨੇ ਜੀ। 11 ਤਰੀਕ ਸਵੇਰ ਤੋਂ ਹੀ ਪੰਜਾਬ ਅਤੇ ਹਰਿਆਣਾ ਦੇ ਵਿੱਚ ਤੜਕੇ ਤੋਂ ਹੀ ਮੀਂਹ ਹੋਣ ਦੇ ਚਾਂਸ ਬਣੇ ਹੋਏ ਨੇ ਜੀ, ਜਿਹਦੇ ਵਿੱਚ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਹਰਿਆਣਾ ਦੇ ਵਿੱਚ ਜੋ ਨੀਲਾ FWS ਤੋਂ ਦਿਖਾਈ ਦੇ ਰਿਹਾ, ਇਹਦੇ ਵਿੱਚ 70% ਤੋਂ 75% ਚਾਂਸ ਹੁੰਦੇ ਨੇ ਜੀ ਮੀਂਹ ਦੇ। ਪੰਜਾਬ ਦੇ ਵਿੱਚ ਜਿਹੜੇ ਚਾਂਸ ਨੇ 11 ਤਰੀਕ ਨੂੰ, ਉਹ 50 ਤੋਂ 70% ਦੇ ਵਿਚਕਾਰ ਨੇ ਜੀ। ਅਗਰ ਗੱਲ ਕਰੀਏ 12 ਤਰੀਕ ਨੂੰ, 12 ਤਰੀਕ ਕਾਫੀ ਇੰਪੋਰਟੈਂਟ ਦਿਨ ਹੈ ਜੀ ਮੀਂਹ ਦੇ ਪੱਖ ਤੋਂ। ਇਸ ਦਿਨ ਭਾਰੀ ਝੱਖੜ, ਮੀਂਹ ਦੇ ਨਾਲ ਹਨੇਰੀਆਂ ਅਤੇ ਭਾਰੀ ਤੂਫਾਨ, ਗੜੇਮਾਰੀ ਦੇ ਚਾਂਸ ਹੋ ਸਕਦੇ ਨੇ, ਕਿਉਂਕਿ ਅਜਿਹੇ ਜਿਹੜੇ ਹੁਣ ਅਲਰਟ ਹੁੰਦੇ ਨੇ ਜੀ, ਉਹ ਮੌਨਸੂਨ ਦੇ ਅੱਧ ਵਿੱਚ ਆ ਕੇ, ਯਾਨੀ ਕਿ ਜਦੋਂ ਕਿ ਮੌਨਸੂਨ ਪੰਜਾਬ ਅਤੇ ਹਰਿਆਣਾ ਵਿੱਚ ਐਂਟਰ ਕਰ ਜਾਂਦਾ ਹੈ ਜੀ, ਉਦੋਂ 10-15 ਦਿਨ ਬਾਅਦ ਜਿਹੜੇ ਅਲਰਟ ਜਾਰੀ ਹੁੰਦੇ ਨੇ, ਉਹਦੇ ਵਿੱਚ ਭਾਰੀ ਮੀਂਹ, ਗੜੇਮਾਰੀ, ਝੱਖੜ ਦੇ ਚਾਂਸ ਬਣ ਜਾਂਦੇ ਨੇ। ਲਗਾਤਾਰ ਹਵਾਵਾਂ 50, 60, 70 ਕਿਲੋਮੀਟਰ ਦੀ ਸਪੀਡ ਤੱਕ ਚੱਲਣੀ ਸ਼ੁਰੂ ਹੋ ਜਾਂਦੀਆਂ ਨੇ ਜੀ। ਅਗਰ ਅਜਿਹਾ ਹੁੰਦਾ ਹੈ ਤਾਂ ਮੌਸਮ ਦੇ ਵਿੱਚ ਕਾਫੀ ਵੱਡੀ ਤਬਦੀਲੀ ਦੇਖਣ ਨੂੰ ਮਿਲ ਸਕਦੀ ਹੈ। ਗਰਮੀ ਤੋਂ ਬਹੁਤ ਵੱਡੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰ ਲਈਏ ਦੂਜੇ ਪਾਸੇ ਕਿਸਾਨ ਵੀਰਾਂ ਦੇ ਲਈ, ਤਾਂ ਅਗਰ ਗੱਲ ਕਰੀਏ ਤਾਂ ਅਗਰ ਇੱਕ ਦੋ ਦਿਨਾਂ ਵਿੱਚ ਕਿਸੇ ਨੇ ਕਿਸੇ ਤਰੀਕੇ ਦੀ ਬਿਜਾਈ ਦੇ ਵਗੈਰਾ ਕਰਨੀ ਹੈ ਤਾਂ ਉਹ ਰੁਕ ਜਾਓ, ਕੋਈ ਵੱਡੀ ਕਾਰਵਾਈਆਂ ਹੋਣ ਦੇ ਚਾਂਸ ਬਣੇ ਹੋਏ ਨੇ ਜੀ। ਅਗਰ ਤੁਸੀਂ ਕਿਸੇ ਤਰੀਕੇ ਦੀ ਮੱਕੀ ਵਗੈਰਾ ਬੀਜਣੀ ਹੈ, ਲੇਟ ਮੱਕੀ ਬੀਜਣੀ ਹੈ ਤਾਂ ਰੁਕ ਜਾਓ, 12-13 ਤਰੀਕ ਤੋਂ ਬਾਅਦ ਉਹ ਚਾਂਸ ਲਿਓ ਜੀ। ਅਗਰ ਉਸ ਤੋਂ ਪਹਿਲਾਂ ਕਰਦੇ ਹੋ ਤਾਂ ਨੁਕਸਾਨ ਹੋਣ ਦੇ ਚਾਂਸ ਬਣੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰ ਲਈਏ ਬਾਕੀ ਨਵੇਂ ਅਲਰਟ ਦੀ ਤਾਂ ਕੋਈ ਵੱਡਾ ਅਲਰਟ ਫਿਲਹਾਲ ਜਾਰੀ ਨਹੀਂ ਹੋਇਆ 9 ਅਤੇ 10 ਤਰੀਕ ਦੇ ਲਈ। ਹਾਂ, ਤੁਹਾਡੇ ਸਾਹਮਣੇ 11, 12 ਤੇ 13 ਦੀ ਅਪਡੇਟ ਸੀਗੀ ਜੀ ਇਹ। ਜੋ ਵੀ ਨਵੇਂ ਅਲਰਟ ਹੋਵੇਗੀ, ਉਹ ਅਸੀਂ ਜਲਦ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਉੱਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਵੀਡੀਓ ਦੇਖਣ ਦੇ ਲਈ ਜੀ।